ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਪਿੰਦਰ ਕੌਰ ਦੀ ਹੈ। ਪਿੰਦਰ ਕੌਰ ਬਹੁਤ ਹੀ ਵਧੀਆ ਸਰਦੇ ਪੁੱਜਦੇ ਘਰ ਦੀ ਧੀ ਸੀ। ਉਹ ਤਿੰਨ ਭਰਾਵਾਂ ਦੀ ਇੱਕੋ ਇੱਕ ਭੈਣ ਸੀ। ਘਰ ਵਿੱਚ ਇੱਕ ਕੁੜੀ ਹੋਣ ਕਰਕੇ ਉਸ ਨੂੰ ਲਾਡਾਂ ਨਾਲ ਪਾਲਿਆ ਸੀ। ਸਾਰੇ ਬਹੁਤ ਪਿਆਰ ਕਰਦੇ ਸਨ। ਉਸ ਨੂੰ ਬਹੁਤ ਹੀ ਵਧੀਆ ਪੜ੍ਹਾਇਆ ਲਿਖਾਇਆ ਗਿਆ ਤੇ ਉਹ ਕਾਲਜ ਵਿੱਚ ਪੜ੍ਹਾਈ ਕਰ ਰਹੀ ਸੀ। ਉਹਨਾਂ ਦੇ ਘਰ ਪਿੰਦਰ ਦੇ ਲਈ ਵੱਡੇ ਖਾਨਦਾਨ ਘਰ ਚੋਂ ਰਿਸ਼ਤਾ ਆਇਆ ਤੇ ਘਰਦਿਆਂ ਨੇ ਪਿੰਦਰ ਤੋਂ ਪੁੱਛੇ ਬਿਨਾਂ ਫੋਟੋ ਦੇਖੇ ਕੇ ਹਾਂ ਕਰ ਦਿੱਤੀ, ਕਿਉਂਕਿ ਪਿੰਦਰ ਨੂੰ ਪਤਾ ਸੀ ਕਿ ਉਸਦੇ ਮਾਂ-ਬਾਪ ਤੇ ਭਰਾ ਉਸ ਲਈ ਚੰਗਾ ਹੀ ਕਰਨਗੇ। ਸਾਰੇ ਪਰਿਵਾਰ ਦੀ ਜਾਨ ਸੀ। ਪਿੰਦਰ ਰਿਸ਼ਤੇ ਦੀ ਗੱਲ ਅੱਗੇ ਤੁਰੀ ਤੇ ਵਿਆਹ ਦੀ ਤਰੀਕ ਪੱਕੀ ਹੋ ਗਈ। ਪਿੰਦਰ ਦਾ ਬਲਤੇਜ ਸਿੰਘ ਨਾਲ ਵਿਆਹ ਹੋ ਗਿਆ। ਪਿੰਦਰ ਨੂੰ ਸਹੁਰੇ ਘਰ ਵਿੱਚ ਵੀ ਪੇਕਿਆਂ ਵਾਂਗ ਹੀ ਪਿਆਰ ਮਿਲਿਆ ਤੇ ਬਲਤੇਜ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ ਤੇ ਇੱਜ਼ਤ ਕਰਦਾ ਸੀ ਤੇ ਉਸ ਨੂੰ ਹਮੇਸ਼ਾ ਖੁਸ਼ ਰੱਖਦਾ ਸੀ। ਕਦੇ ਪਿੰਦਰ ਨੂੰ ਇਹ ਨਹੀਂ ਮਹਿਸੂਸ ਹੋਇਆ ਸੀ ਕਿ ਉਹ ਪੇਕਿਆਂ ਤੋਂ ਦੂਰ ਰਹਿ ਰਹੀ ਹੈ। ਵਿਆਹ ਦੇ 2 ਸਾਲ ਬਾਅਦ ਉਹਨਾਂ ਦੇ ਘਰ ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ। ਸੱਸ ਸਹੁਰਾ ਬਹੁਤ ਖੁਸ਼ ਸਨ ਕਿ ਉਹਨਾਂ ਨੇ ਪੋਤਰੇ ਦਾ ਮੂੰਹ ਦੇਖਿਆ ਤੇ ਬਲਤੇਜ ਵੀ ਪਿੰਦਰ ਨੂੰ ਬਹੁਤ ਵਧੀਆ ਫੁੱਲਾਂ ਵਾਂਗ ਰੱਖਦਾ ਸੀ ਤੇ ਸਾਰਾ ਪਰਿਵਾਰ ਪਿੰਦਰ ਦੀ ਹਰ ਗੱਲ ਮੰਨਦੇ ਸਨ। ਕਦੇ-ਕਦੇ ਪਿੰਦਰ ਸੋਚਦੀ ਸੀ ਕਿ ਉਸਨੇ ਪਿਛਲੇ ਜਨਮ ਵਿੱਚ ਕੋਈ ਚੰਗੇ ਕਰਮ ਕੀਤੇ ਹੋਣਗੇ ਜੋ ਉਸਨੂੰ ਇੰਨਾ ਵਧੀਆ ਤੇ ਚੰਗਾ ਪਰਿਵਾਰ ਮਿਲਿਆ। ਇਵੇਂ ਹੀ ਹੱਸਦਿਆਂ ਖੇਡਦਿਆਂ 5 ਸਾਲ ਬੀਤ ਗਏ ਤੇ ਪਿੰਦਰ ਦਾ ਪੁੱਤ ਸੁਖਮਨ ਵੀ 3 ਸਾਲ ਦਾ ਹੋ ਗਿਆ। ਇੱਕ ਦਿਨ ਪਿੰਦਰ ਨੇ ਬਲਤੇਜ ਨੂੰ ਕਿਹਾ ਕਿ ਆਪਾਂ ਮੇਰੇ ਪੇਕੇ ਚੱਲ ਕੇ ਆਈਏ, ਤਾਂ ਬਲਤੇਜ ਨੇ ਕੰਮ ਤੋਂ ਛੁੱਟੀ ਲੈ ਲਈ। ਤਿੰਨੋਂ ਜਾਣੇ ਚੱਲ ਪਏ ਪਿੰਦਰ ਦੇ ਪੇਕਿਆਂ ਨੂੰ। ਪਿੰਦਰ ਨੂੰ ਪੇਕੇ ਆਉਣ ਦਾ ਬਹੁਤ ਚਾਅ ਸੀ ਤੇ ਰਸਤੇ ਵਿੱਚ ਅਚਾਨਕ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਤਿੰਨਾਂ ਦੇ ਗੰਭੀਰ ਸੱਟਾਂ ਲੱਗ ਗਈਆਂ। ਪਿੰਦਰ ਦੇ ਸਿਰ 'ਤੇ ਸੱਟ ਲੱਗਣ ਕਾਰਨ ਉਸ ਦੀ ਨਜ਼ਰ ਚਲੀ ਗਈ। ਉਸ ਦੇ ਸਹੁਰੇ ਪਰਿਵਾਰ ਨੇ ਉਸ ਦਾ ਬਹੁਤ ਇਲਾਜ ਕਰਵਾਇਆ, ਪਰ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਅੰਦਰੂਨੀ ਸੱਟ ਕਾਰਨ ਇਸ ਦੀ ਨਜ਼ਰ ਵਾਪਸ ਨਹੀਂ ਆ ਸਕਦੀ।
ਉਸਦੇ ਪੇਕਿਆਂ ਤੋਂ ਉਸਦੇ ਮਾਂ-ਪਿਓ ਤੇ ਭਰਾ ਉਸਦਾ ਹਾਲ-ਚਾਲ ਪੁੱਛਣ ਆਉਂਦੇ ਰਹਿੰਦੇ ਤੇ ਇਵੇਂ ਹੀ ਕਈ ਮਹੀਨੇ ਲੰਘ ਗਏ। ਫਿਰ ਹੌਲੀ-ਹੌਲੀ ਫੋਨ 'ਤੇ ਗੱਲ ਕਰਕੇ ਪਿੰਦਰ ਦਾ ਹਾਲ-ਚਾਲ ਪੁੱਛਣ ਲੱਗੇ ਤੇ ਹੌਲੀ-ਹੌਲੀ ਸਾਰਿਆਂ ਦੇ ਸੁਭਾਅ ਵਿੱਚ ਫਰਕ ਆਉਣਾ ਸ਼ੁਰੂ ਹੋ ਗਿਆ ਤੇ ਸਾਰੇ ਪਿੰਦਰ ਤੋਂ ਦੂਰ ਰਹਿਣ ਲੱਗ ਪਏ। ਇੱਕ ਦਿਨ ਪਿੰਦਰ ਨੇ ਬਲਤੇਜ ਨੂੰ ਕਿਹਾ ਕਿ ਉਸ ਦਾ ਦਿਲ ਪੇਕੇ ਜਾਣ ਨੂੰ ਕਰਦਾ ਹੈ ਤਾਂ ਬਲਤੇਜ ਨੇ ਝੱਟ ਹਾਂ ਕਰ ਦਿੱਤੀ, ਜਿਵੇਂ ਪਿੰਦਰ ਨੇ ਉਸ ਦੇ ਦਿਲ ਦੀ ਗੱਲ ਕਰ ਦਿੱਤੀ ਹੋਵੇ। ਪਿੰਦਰ ਜਦੋਂ ਪੇਕੇ ਗਈ ਤਾਂ ਸਹੁਰਿਆਂ ਨੂੰ ਬਹੁਤ ਖੁਸ਼ੀ ਹੋਈ ਤੇ ਪਿੰਦਰ ਨੇ ਵੀ ਆਪਣਿਆਂ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਸਦੇ ਭਰਾਵਾਂ ਤੇ ਬੱਚਿਆਂ ਨੇ ਵੀ ਬਹੁਤ ਚਾਅ ਸੀ ਕਿ ਉਹਨਾਂ ਦੀ ਭੂਆ ਆਈ ਆ। ਬਲਤੇਜ ਪਿੰਦਰ ਨੂੰ ਛੱਡ ਕੇ ਵਾਪਸ ਚਲਾ ਗਿਆ ਤੇ ਆਪਣੇ ਪਿੰਡ ਸੁਖਮਨ ਨੂੰ ਨਾਲ ਲੈ ਗਿਆ। ਇੱਕ ਦਿਨ ਜਦੋਂ ਪਿੰਦਰ ਤੋਂ ਕੱਚ ਦਾ ਗਲਾਸ ਹੇਠਾਂ ਡਿੱਗ ਕੇ ਟੁੱਟ ਗਿਆ ਤਾਂ ਉਸਦੀ ਭਰਜਾਈ ਨੇ ਉਸ ਦੇ ਨਾਲ ਉਸਦੀ ਭਰਜਾਈ ਲੜਨ ਲੱਗ ਗਈ। ਇੱਦਾਂ ਹੀ ਪਿੰਦਰ ਦਾ ਮਨ ਉਦਾਸ ਰਹਿਣ ਲੱਗਾ ਤੇ ਸਾਰੇ ਬਲਤੇਜ ਦੇ ਆਉਣ ਬਾਰੇ ਪੁੱਛਣ ਲੱਗ ਗਏ ਕਿ ਬਲਤੇਜ ਕਦੋਂ ਆਵੇਗਾ। ਪਿੰਦਰ ਨੇ ਇੱਕ ਦਿਨ ਬਲਤੇਜ ਨੂੰ ਫੋਨ ਲਾ ਕੇ ਲੈ ਕੇ ਜਾਣ ਲਈ ਫੋਨ ਕੀਤਾ ਤੇ ਬਲਤੇਜ ਪਿੰਦਰ ਨੂੰ ਲੈ ਗਿਆ। ਪਰ ਜਦੋਂ ਪਿੰਦਰ ਘਰ ਗਈ ਤਾਂ ਉਹ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਉਹਨਾਂ ਨੇ ਬਲਤੇਜ ਪਿੰਦਰ ਨੂੰ ਦੱਸੇ ਬਿਨਾਂ ਹੀ ਦੂਜਾ ਵਿਆਹ ਕਰ ਦਿੱਤਾ। ਉਸ ਨੂੰ ਉੱਪਰਲੇ ਕਮਰੇ ਵਿੱਚ ਰਹਿਣ ਲਈ ਕਿਹਾ ਤੇ ਸੁਖਮਨ ਨੂੰ ਵੀ ਉਸਦੇ ਕੋਲ ਜਾਣ ਤੋਂ ਰੋਕ ਦਿੱਤਾ ਤੇ ਉਸਦੀ ਦੇਖਭਾਲ ਲਈ ਇੱਕ ਗੀਤਾ ਨਾਮ ਦੀ ਨੌਕਰਾਣੀ ਲਾ ਦਿੱਤੀ। ਹੁਣ ਪਿੰਦਰ ਆਪਣੇ ਸੁਖਮਨ ਪੁੱਤ ਨੂੰ ਉਸਦਾ ਹਾਲ-ਚਾਲ ਵੀ ਗੀਤਾ ਤੋਂ ਪੁੱਛਦੀ ਸੀ। ਸੁਖਮਨ ਪਿੰਦਰ ਕੋਲ ਜਾਣ ਤੋਂ ਰੋਕ ਦਿੱਤਾ। ਪਿੰਦਰ ਅੰਦਰੋਂ ਅੰਦਰੀ ਪੂਰੀ ਤਰ੍ਹਾਂ ਟੁੱਟ ਗਈ ਤੇ ਸਾਰੇ ਪਿੰਦਰ ਤੋਂ ਨਫ਼ਰਤ ਕਰਨ ਲੱਗੇ। ਉਸ ਕੋਲ ਕੋਈ ਨਹੀਂ ਸੀ ਜਾਂਦਾ। ਜੇ ਉਹ ਕਿਸੇ ਨੂੰ ਕੋਲ ਬੁਲਾਉਂਦੀ ਤਾਂ ਉਹ ਇਹ ਕਹਿ ਦਿੰਦੇ ਕਿ ਅਸੀਂ ਕੰਮ ਕਰਨਾ, ਤੂੰ ਤਾਂ ਵਿਹਲੀ ਏਂ। ਪਿੰਦਰ ਸੋਚਦੀ ਕਿ ਮੈਂ ਸਾਰਿਆਂ ਦੀ ਲਾਡਲੀ ਸੀ ਤੇ ਲਾਡਲੀ ਧੀ ਸੀ ਤੇ ਲਾਡਲੀ ਨੂੰਹ ਸੀ। ਸਾਰੇ ਮੈਨੂੰ ਇੰਨੀ ਨਫ਼ਰਤ ਤਾਂ ਕਰਨ ਲੱਗ ਗਏ ਕਿਉਂਕਿ ਮੈਨੂੰ ਅੱਜ ਦਿਖਾਈ ਨਹੀਂ ਦਿੰਦਾ। ਪਿੰਦਰ ਆਪਣੇ ਆਪ ਨੂੰ ਬੰਦ ਕਮਰੇ ਵਿੱਚ ਪਈ ਦੇਖ ਕੇ ਅੱਜ ਆਪਣੀ ਮੌਤ ਦੀ ਉਡੀਕ ਕਰ ਰਹੀ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ ਜੀ। ਧੰਨਵਾਦ ਜੀ।